ਸਤ ਸੰਗਿਓ ਸਤਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ ਕੋਈ ਪ੍ਰੇਮ ਕਰਕੇ ਤਾਂ ਵੇਖੇ ਮਾਰੇ ਬਾਣੀ ਚ ਕਹਿੰਦੇ ਸੱਚ ਕਹੋ ਸੁਣ ਲਿਓ ਸਬੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਪੜੋਗੇ ਪੰਗਤੀ ਇਹ ਪੰਗਤੀ ਇੱਕ ਵਾਰ ਪੜ ਲਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ প্রেম কিও জিন প্রেম কিও জিন প্রেম কিও জিন প্রেম কিও জিন প্রেম কিও তিনহি প্রভু পাও তিনহি প্রভু পাও ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਸੱਚ ਕਹੋ ਸੁਣ ਲਿਓ ਸਬੇ ਜਿਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਸਤਗੁਰੂ ਜੀ ਕਹਿੰਦੇ ਮੈਂ ਸੱਚ ਕਹਨਾ ਸਾਰੇ ਸੁਣ ਲਓ ਜਿਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ ਗੁਰੂ ਦੇ ਨਾਲ ਉਹਨੂੰ ਹੀ ਪ੍ਰਾਪਤੀ ਹੈ। ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜੀ ਨਾਲ ਕੁਝ ਸਿੱਖ ਨੇ। ਸਤਿਗੁਰ ਜੀ ਤੁਰੇ ਜਾਂਦੇ ਨਦੀ ਦੇ ਕੰਢੇ-ਕੰਢੇ ਤੇ ਤਰਸਤੇ ਇਹਨਾਂ ਨਿੱਕੇ-ਨਿੱਕੇ ਪੱਥਰ ਪਏ ਨੇ ਹੁਣ ਗੱਲ ਸੁਣਿਓ। ਇਹ ਗੱਲ ਕਹ ਕੇ ਮੈਂ ਸਮਾਪਤੀ ਕਰਾਂਗਾ ਜੀ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ ਕੱਢੇ ਕੁਝ ਸਿੱਖ ਨੇ ਨਾਲ-ਨਾਲ ਭਾਈ ਨੰਦ ਲਾਲ ਜੀ ਨੇ ਤੇ ਰਸਤੇ 'ਚ ਬੜੇ ਸੋਹਣੇ-ਸੋਹਣੇ ਛੋਟੇ-ਛੋਟੇ ਪੱਥਰਾਂ ਦੇ ਪੀਸ ਪਏ ਨੇ ਤੇ ਸਤਗੁਰੂ ਜੀ ਨੇ ਨਾ ਐਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਿੱਕੇ-ਨਿੱਕੇ ਤੇ ਆਪਣੀ ਖੱਬੀ ਦੇ ਲਈ ਟਗਾ ਦਿੱਤੇ ਸਜੇ ਹੱਥ ਨਾਲ ਸਤਗੁਰੂ ਨੇ ਛੋਟੇ ਛਟ ਪੱਥਰਾਂ ਦੇ 20 ਭਰੇ ਚੋਦੀ ਪ੍ਰੀਤਮ ਜੀ ਨੇ ਤਖਬੀ ਤਲੀ ਤੇ ਰੱਖ ਦਿੱਤੇ ਮਹਾਰਾਜ ਜੀ ਨੇ ਹੁਣ ਮੌਜ ਵਿੱਚ ਆ ਕੇ ਸਤਗੁਰੂ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ ਫਿਰ ਦੂਜਾ ਪੀਸ ਫੜਦੇ ਨੇ ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ ਨਦੀ ਸੁੱਟ ਦਿੰਦੇ ਨੇ ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ ਖੱਬੇ ਹੱਥ ਤੋਂ ਸਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ ਤੁਰੇ ਜਾਣ ਜੋਜੀ ਪ੍ਰੀਤਮ ਜੀ ਕਲਗੀਧਰ ਪ੍ਰੀਤਮ ਜੀ ਤੇ ਕਰਦੇ ਆ ਕਰਦੇ ਆ ਸਾਨੂੰ ਕੋਈ ਦੇਣਾ ਸੀ ਗੁਰਮਖੋ ਇੱਕ ਸਿੱਖ ਨੂੰ ਸਤਗੁਰੂ ਜੀ ਆਖਣ ਲੱਗੇ ਉਹ ਸਿੱਖਾ ਦੱਸ ਜਦੋਂ ਅਸੀਂ ਪੱਥਰ ਦਾ ਟੁਕੜਾ nadi ਸੁੱਟਦੇ ਆ ਇਹ ਡੁੱਬ ਕਿਉਂ ਜਾਂਦਾ ਹੈ ਉਹ ਸਿੱਖ ਨੇ ਪਤਾ ਕੀ ਜਵਾਬਤਾ ਕਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਇਸ ਕਰਕੇ ਡੁੱਬ ਜਾਂਦਾ ਹੈ ਸਤਗੁਰੂ ਫਿਰ ਅਗਾਂਹ ਗਏ ਫਿਰ ਇੱਕ ਪੱਥਰ ਦਾ ਪੀਸ ਪੜਿਆ ਤੇ ਨਦੀ ਸੁੱਟਦਾ ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕੇ ਜਾਂਦਾ ਹੈ ਸਤਿਗੁਰੂ ਪੱਥਰ ਦਾ ਸੁਭਾਅ ਹੈ ਸਤਿਗੁਰੂ ਨੇ ਕਈਆਂ ਨੂੰ ਪੁੱਛਿਆ ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੋ ਡੁੱਬ ਜਾਣਾ ਅਖੀ ਤੇ ਸਤਿਗੁਰੂ ਅਖਲ ਕੇ ਭਾਈ ਨੰਦ ਲਾਲ ਜੀ ਤੁਸੀਂ ਦੱਸੋ ਜਦੋਂ ਅਸੀਂ ਇਹ ਪੱਥਰ ਦਾ ਪੀਸ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਭਾਈ ਨੰਦ ਲਾਲ ਜੀ ਤੁਹਾਨੂੰ ਇਹ ਪੁੱਛਿਆ ਹੈ ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਆਂ ਇਹ ਡੁੱਬ ਕਿਉਂ ਜਾਂਦਾ ਹੈ ਭਾਈ ਨੰਦ ਲਾਲ ਜੀ ਨੇ ਹੱਥ ਜੋਰੇ ਹੋਏ ਨੇ ਅੱਖਾਂ 'ਚ ਪਿਆਰ ਭਰਿਆ ਜਲ ਹੈ ਗੁਰਮੁਖੋ ਪਿਆਰ ਭਰੇ ਅੱਖਾਂ 'ਚ ਜਲ ਵਹਿ ਰਿਹਾ ਹੈ ਪ੍ਰੇਮ ਦੇ ਨਾਲ ਸਤਿਗੁਰ ਤੇ ਚਰਨਾਂ 'ਚ ਬੇਨਤੀ ਕਰ ਰਿਹਾ ਇਹ ਗਰੀਬ ਨਿਵਾਜ਼ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਉਹ ਨੰਦ ਲਾਲ ਫੇ ਤੈਨੂੰ ਕੀ ਪਤਾ ਹੈ ਸਤਿਗੁਰੂ ਬੱਸ ਮੈਨੂੰ ਇੰਨਾ ਕੁ ਪਤਾ ਹੈ ਜਿਹੜਾ ਤੇਰੇ ਹੱਥਾਂ 'ਚੋਂ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਬੋਲੇ ਸਤਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੋਬ ਜਾਣਾ ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ ਚ ਛੁੱਟ ਗਿਆ ਤੇਰੇ ਹੱਥਾਂ ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਸਤਗੁਰੂ ਨੇ ਘੁੱਟ ਕੇ ਗੱਲ ਦੇ ਨਾਲ ਲਾ ਲਿਆ ਉਹ ਭਾਈ ਨੰਦ ਲਾ ਜੀ ਇਸ ਅਵਸਥਾ ਤੇ ਪਹੁੰਚ ਗਏ ਹੋ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਸਾਰੀ ਦੁਨੀਆ 'ਸੇ ਤੇਰੀ ਤਸਵੀਰ ਅਸੀਂ ਹੈ ਮਿਲਾ ਤੁਸਾ ਮੁਰਸ਼ਿਦ ਮੇਰੀ ਤਕਦੀਰ ਅਸੀਂ ਹੈ ਇਹ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਤੇਗ راہ ਫਤਿਹ ਗੁਰੂ ਗੋਬਿੰਦ ਸਿੰਘ ਜਾਨੋ ਜਿੱਲ੍ਹਾ ਰਹਾ ਗੁਰੂ ਗੋਬਿੰਦ ਸਿੰਘ ਭਾਈ ਨੰਨ ਰਾਜ ਨੇ ਪਿਆਰ ਤੇ ਆਖਿਆ ਸੀ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿ ਸ਼ੈਨਸ਼ਾ ਗੁਰੂ ਗੋਬਿੰਦ ਸਿੰਘ ਸਤ ਸੰਗਿਓ ਪਿਆਰ ਵਾਲੇ ਹੀ ਗੁਰਮੁਖੋ ਸਤਿਗੁਰੂ ਦਾਤਾ ਲੈਂਦੇ ਨੇ ਆਹ ਸਮਾਂ ਹੋ ਚੁੱਕਿਆ ਗਾਣੀ ਗੁਰਮੁਖੋ ਜਾਂਦੇ ਅੱਜ ਆਪਣੀ ਵੀ ਅਰਦਾਸ ਕਰਿਓ ਸਤਿਗੁਰੂ ਦੇ ਚਰਨਾਂ ਦੇ ਵਿੱਚ ਚਪੜੇ ਜਾਈਏ ਸਾਰੇ ਗੁਰੂ ਦੀ ਕਿਰਪਾ ਨਾਲ 10 ਗਰੀਬ ਦੀ ਅਰਦਾਸ ਕਰਿਓ ਸਤਿਗੁਰੂ ਸਾਡਾ ਵੀ ਤੇਰੇ ਚਰਨਾਂ ਨਾਲ ਪਿਆਰ ਪਿਆ ਜਾਵੇ ਪ੍ਰੇਮ ਦੇ ਹੈਂ ਢਾਈ ਅੱਖਰ ਨੇ ਗੁਰਮੁਖੋ ਪਰ ਜਿਨੇ ਉਹ ਢਾਈ ਅੱਖਰ ਪ੍ਰੇਮ ਦੇ ਗੁਰੂ ਦੇ ਚਰਨਾਂ ਨਾਲ ਗੁਰਮੁਖੋ ਪਾਲੇ प्राप्ति ਉਹਨੂੰ ਹੈ ਜਿਹਦਾ ਪ੍ਰੇਮ ਗੁਰੂ ਦੇ ਚਰਨਾਂ ਨਾਲ ਪੈ ਗਿਆ ਫਿਰ ਸਤਗੁਰੂ ਉੱਤੇ ਬਖਸ਼ਿਸ਼ਾਂ ਕਰਦੇ ਨੇ ਮਿਲਾਪ ਵੀ ਉਹਦਾ ਹੀ ਗੁਰਮਖ ਹੁੰਦਾ ਹੈ ਆਪਣੀ ਵੀ ਅਰਦਾਸ ਦਾਸ ਗਰੀਬ ਦੀ ਵੀ ਆਉ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਬਖਸ਼ਣ ਜੋਗ ਨੇ ਸਤਗੁਰ ਦੀ ਸਾਚੰਦ ਬਖਸ਼ਣ ਜੋਗ ਹੈ ਉਹ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਇਹ ਪੰਕਤੀ ਪੜ ਲਵਾਂ ਜਿਨ ਪ੍ਰੇਮ ਕੀਓ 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 ਜਿਨ ਪ੍ਰੇਮ प्रेम कियो जिन प्रेम कियो जिन प्रेम कियो जिन प्रेम कियो ते नहीं प्रभु पायो ते नहीं प्रभु पायो प्रभ पायो त प्रभ पायो नभ पायो त पायो जिन प्रेम कीअ जिन प्रेम कयोेम ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਕਹੋ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਫਿਰ ਬੋਲੋ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ